ਇੱਕ ਮਸਲਾ ਇੰਪੋਰਟੈਂਟ ਹੈ ਪੰਥਕ ਸਿਆਸਤ ਦਾ, ਬੜੀ ਹਲਚਲ ਹੈ। ਹੁਣ ਜਥੇਦਾਰ ਸਾਹਿਬਾਨ ਵੀ ਨਵੇਂ ਆ ਗਏ, ਉਹ ਆਪਣੇ ਤਰੀਕੇ ਦੇ ਨਾਲ ਉਹਨਾਂ ਨੇ ਸ਼ੁਰੂਆਤ ਕੀਤੀ ਹੈ, ਕਿਹੜੇ ਪਰਿਵਾਰਾਂ ਨੂੰ ਮਿਲ ਰਹੇ ਹੈ। ਤੇ ਨਾਲ ਜਿੱਥੇ ਰਹੀ ਗੱਲ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ, ਉਹਨਾਂ ਦਾ ਇੱਕ ਆਪਣਾ ਪ੍ਰਚਾਰ ਨਾਲੋਂ ਨਾਲ ਚੱਲ ਰਿਹਾ। ਤੇ ਇੱਕ ਹਰਨਾਮ ਸਿੰਘ ਧੂਮਾ ਦਾ ਐਲਾਨ, ਜਿਸ ਦੇ ਵਿੱਚ ਕਹਿ ਦਿੱਤਾ ਗਿਆ ਕਿ ਹੋਲੇ ਮਹੱਲੇ ਤੇ ਵੱਡੀ ਇਕੱਤਰਤਾ ਕਰੋ, ਜਿਹੜੀਆਂ ਮਰਿਆਦਾਵਾਂ ਦਾ ਘਾਣ ਹੋ ਰਿਹਾ ਹੋਣ ਨਹੀਂ ਦੇਣਾ, ਸਾਰਿਆਂ ਨੂੰ ਬੇਨਤੀ ਹੈ ਕਿ ਆਓ ਤੇ ਨਜਿੱਠੀਏ ਮਸਲੇ ਨੂੰ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਇਸ ਟਾਈਮ ਨਵੇਂ ਸਿੰਘ ਸਾਹਿਬਾਨ ਜਥੇਦਾਰ ਸਾਹਿਬ ਲਾਏ ਨੇ ਭਾਈ ਕੁਲਦੀਪ ਸਿੰਘ ਹੋਣੀ ਨਾ, ਉਹ ਤੇ ਉਹਨਾਂ ਨੇ ਤੇ ਭਾਈ ਸੁਲਤਾਨ ਸਿੰਘ ਹੋਣਾ ਦੇ ਨਾਲ ਵੀ ਮੁਲਾਕਾਤ ਕਰ ਲਈ, ਸ਼ਾਇਦ ਉਹਨਾਂ ਨੇ ਗਿਆਨੀ ਰਘਬੀਰ ਸਿੰਘ ਹੋਣਾ ਨਾਲ ਵੀ ਮੁਲਾਕਾਤ ਕਰ ਲਈ, ਅੱਜ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਦੇ ਨਾਲ ਵੀ ਗੱਲਬਾਤ ਕੀਤੀ। ਉਹ ਤੇ ਸਾਰਿਆਂ ਨੂੰ ਮਿਲ ਰਹੇ ਹੈਗੇ ਨੇ ਔਰ ਚੰਗੀ ਗੱਲ, ਉਹਨਾਂ ਨੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਇਹ ਵੀ ਕਹਿ ਦਿੱਤਾ ਹੈਗਾ ਕਿ ਮੈਂ ਪੰਥ ਦਾ ਨੁਮਾਇੰਦਾ, ਸ਼੍ਰੋਮਣੀ ਅਕਾਲੀ ਦਲ ਦਾ ਨਹੀਂ ਆ, ਔਰ ਜਿੱਦਣ ਤੁਹਾਨੂੰ ਲੱਗੂਗਾ ਠੀਕ ਹੈ ਕਿ ਮੈਂ ਭਟਕਿਆ ਤੇ ਲਾਜ਼ਮੀ ਤੌਰ ਤੇ ਮੈਂ ਚੁੱਪ ਕਰਕੇ ਘਰ ਬੈਠ ਜਾਵਾਂਗਾ। ਉਹ ਇਹ ਹੈ ਕਿ ਉਹਨਾਂ ਤੇ ਹੁਣ ਸਾਨੂੰ ਕੌਮ ਨੂੰ ਭਰੋਸਾ ਕਰਨਾ ਪੈਣਾ ਹੈਗਾ। ਠੀਕ ਹੈ ਕਿ ਉਹ ਵਿਧੀ ਵਿਧਾਨ ਜਿਹੜਾ ਬਣਨਾ ਚਾਹੀਦਾ ਵਾ ਉਹ ਬਣਿਆ ਨਹੀਂ। ਉਹ ਕਿਉਂ ਨਹੀਂ ਬਣਿਆ ਹੈਗਾ, ਉਸ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਿੰਮੇਵਾਰ ਆ। ਹੁਣ ਦੇਖੋਗੇ ਜਿਹੜੇ ਸਾਡੇ ਪ੍ਰਚਾਰਕ ਨੇ ਭਾਈ ਪ੍ਰਿਤਪਾਲ ਸਿੰਘ ਔਰ ਮੈਂ ਨਾਮ ਭੁੱਲ ਗਿਆ ਰਾਗੀ ਨਾ ਬੜੇ ਆਪਣੇ ਸ਼ਾਇਦ ਭਾਈ ਹਰਜਿੰਦਰ ਸਿੰਘ ਨੇ ਨਾਲ ਬੈਠੇ ਸਨ, ਉਹਨਾਂ ਨੇ ਵੀ ਕਿਹਾ ਹੈਗਾ ਕਿ ਜੋ ਕੁਝ ਹੋ ਰਿਹਾ ਮਾੜਾ ਹੋ ਰਿਹਾ, ਲੇਕਿਨ ਵਿਧੀ ਵਿਧਾਨ ਬਣਨਾ ਚਾਹੀਦਾ। ਹੁਣ ਸਵਾਲ ਆ ਗਿਆ ਕਿ ਪਿਛਲਿਆਂ ਦਾ, ਪਿਛਲੇ ਕਿਉਂਕਿ ਇਸ ਟਾਈਮ Giani Harpreet Singh ਹੋਣਾ ਨੂੰ ਲੱਗਦਾ ਕਿ ਮੇਰਾ ਕਰੈਕਟਰ ਚਰਿੱਤਰਹੀਣ ਬਹੁਤ ਕੀਤਾ। ਹੁਣ ਤੇ ਕਈ ਅਕਾਲੀ ਦਲ ਦੇ ਲੀਡਰਾਂ ਨੇ ਤੇ ਉਹਨਾਂ ਦਾ ਛੋਟਾ ਨਾਮ ਲੈ ਕੇ ਪੁਕਾਰਨਾ ਸ਼ੁਰੂ ਕਰ ਦਿੱਤਾ ਹੈਗਾ ਨਾ। ਠੀਕ ਆ, ਉਹ ਹਰ ਇੱਕ ਦੀ ਆਪਣੀ ਸਿਆਸਤ ਆ, ਇੱਕ ਦੂਜੇ ਤੇ ਗੁੱਸਾ ਕੱਢਿਆ ਜਾ ਰਿਹਾ, ਕਿਰੜਾਂ ਕੱਢੀਆਂ ਜਾ ਰਹੀਆਂ ਨੇ। ਪਰ ਅੱਜ ਮੈਨੂੰ ਗਿਆਨੀ ਹਰਪ੍ਰੀਤ ਸਿੰਘ ਹੋਣਾ ਦੀ ਇੱਕ ਸਟੇਟਮੈਂਟ ਤੋਂ ਬੜਾ ਆਇਆ ਕਿ ਗਿਆਨੀ ਹਰਪ੍ਰੀਤ ਸਿੰਘ ਹੋਣੀ ਕਹਿੰਦੇ ਕਿ ਅਕਾਲੀ ਦਲ ਦੇ ਵਿੱਚ ਜਦੋਂ ਬਿਜ਼ਨਸਮੈਨ ਨੇ, ਨਸ਼ੇ ਦੇ ਤਸਕਰ ਨੇ, ਪਤਾ ਨਹੀਂ ਕੀ ਕੀ ਉਹਨਾਂ ਕਿਹਾ ਕਿ ਉਹ ਲੋਕ ਚਲਾ ਲਏ ਨੇ ਤੇ ਅਕਾਲੀ ਦਲ ਦਾ ਭੱਠਾ ਬੈਠੂਗਾ। ਤੇ ਅਕਾਲੀ ਦਲ ਦੇ ਵਿੱਚ ਜਦੋਂ ਮਾੜੇ ਲੋਕ ਅੱਜ ਹੀ ਆ, ਜਦੋਂ ਤੁਹਾਨੂੰ ਮੀਤ ਗ੍ਰੰਥੀ ਤੋਂ ਚੱਕ ਕੇ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਬਣਾਇਆ ਗਿਆ ਤੇ ਉਸ ਤੋਂ ਬਾਅਦ ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਬਣਾਇਆ ਸੀ, ਤੇ ਉਹ ਉਸ ਦਿਨ ਅਕਾਲੀ ਦਲ ਦੇ ਵਿੱਚ ਸਭ ਕੁਝ ਠੀਕ ਸੀ, ਅਕਾਲੀ ਦਲ ਦੇ ਵਿੱਚ ਕੋਈ ਮਾੜਾ ਬੰਦਾ ਨਹੀਂ ਸੀ, ਸਾਰੇ ਚੰਗੇ ਸੀ, ਸਾਰੇ ਦੁੱਧ ਧੋਤੇ ਸੀ, ਕੋਈ ਇੱਦਾਂ ਦਾ ਮਾਫੀਆ ਨਹੀਂ ਸੀ ਚਲਾ ਰਿਹਾ।
ਤੈਨਾਤ ਕੀਤਾ ਗਿਆ।
ਕਿ ਜਦੋਂ ਅੱਜ ਤੁਹਾਨੂੰ ਕੱਢਿਆ ਗਿਆ, ਤਰੀਕਾ ਗਲਤ ਹੋ ਸਕਦਾ, ਅੱਜ ਅਕਾਲੀ ਦਲ ਤੁਹਾਨੂੰ ਮਾੜਾ ਲੱਗ ਰਿਹਾ, ਅਕਾਲੀ ਦਲ ਦੇ ਲੀਡਰ ਮਾੜੇ ਲੱਗ ਰਹੇ ਨੇ, ਜਾਂ ਤੇ ਫਿਰ ਜਿੰਨਾ ਲੋਕਾਂ ਨੇ ਲਾਇਆ ਹੈਗਾ ਉੱਦਾਂ ਨਾ ਲੱਗਦਾ ਕਿ ਨਹੀਂ ਜੀ ਮੈਂ ਬੜਾ ਬੰਦਾ ਹੈ ਵਾਂ, ਅਣਖੀਆਂ ਜ਼ਮੀਰ ਵਾਲਾ ਹੈਗਾ, ਤੁਹਾਡੀ ਪਾਰਟੀ ਦੇ ਲੀਡਰ ਚੰਗੇ ਨਹੀਂ ਹੈਗੇ, ਮੈਨੂੰ ਨਹੀਂ ਜਥੇਦਾਰੀ ਪ੍ਰਵਾਨ।
ਤੁਸੀਂ ਤਾਂ ਉਦੋਂ ਇਹ ਕਹਿੰਦੇ ਸੀ ਕਿ ਅਕਾਲੀ ਕੌਮ ਤਾਂ ਹੀ ਬਚਦੀ ਜੇ ਅਕਾਲੀ ਦਲ ਬਚੂਗਾ, ਦੇਸ਼ ਤਾਂ ਹੀ ਬਚਦਾ ਜੇ ਅਕਾਲੀ ਦਲ ਬਚੂਗਾ, ਤੇ ਅੱਜ ਤੁਸੀਂ ਕਹਿ ਰਹੇ ਕਿ ਸਾਰਾ ਕੁਝ ਅਕਾਲੀ ਦਲ ਦੇ ਨੇ। ਮਤਲਬ ਬਹੁਤ ਸਾਰੇ ਜਿਹੜੇ ਸਾਡੇ ਸਿੰਘ ਸਾਹਿਬਾਨ ਜਥੇਦਾਰ ਆ, ਜਦੋਂ ਉਹਨਾਂ ਨੂੰ ਅਕਾਲੀ ਦਲ ਨੇ ਛੁੱਟੀ ਕੀਤੀ, ਤਰੀਕਾ ਅਕਾਲੀ ਦਲ ਦਾ ਵੀ ਗਲਤ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਗਲਤ ਆ। ਜਾਂ ਤੇ ਇਹਦੀ ਮਿਆਦ ਹੋਣੀ ਚਾਹੀਦੀ ਆ ਕਿ ਇੱਕ ਜਿਹੜਾ ਸਿੰਘ ਸਾਹਿਬਾਨ ਆ ਤਿੰਨ ਸਾਲ ਰਹਿਣਾ ਚਾਹੀਦਾ ਘੱਟੋ ਘੱਟ। ਸਾਨੂੰ ਇਸੇ ਕਰਕੇ ਰੌਲਾ ਸੇਵਾ ਚਾਹੀਦਾ ਕਿ ਜੇ ਅੱਜ ਕੋਈ ਜਥੇਦਾਰ ਤਿੰਨ ਸਾਲ ਹੀ ਹੋਏਗੀ ਜਾਂ ਪੰਜ ਸਾਲ ਹੋਏਗੀ, ਤੇ ਪੰਜ ਸਾਲ ਤੋਂ ਪਹਿਲਾਂ ਨਹੀਂ ਕੱਢਿਆ ਜਾ ਸਕਦਾ ਹੈਗਾ।
ਜੀ ਜੀ
ਤੁਸੀਂ ਤੇ ਇਹ ਹੈ ਕਿ ਤੁਹਾਡਾ ਲਾਉਣ ਦਾ ਤੇ ਹਟਾਉਣ ਦਾ ਤਰੀਕਾ ਹੀ ਗਲਤ ਆ ਨਾ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਜਾਂ ਤੇ ਹੋਵੇ ਕਿ ਪੰਜ ਸਾਲ ਤੇ ਇੱਕ ਬੰਦਾ ਠੀਕ ਹੈ, ਜਾਂ ਤੇ ਉਹਨੂੰ ਬੰਦਾ ਕਹੇ ਕਿ ਹਾਂ ਜੀ ਜਦੋਂ ਤੁਹਾਡੀ ਨਹੀਂ ਪੁੱਗ ਰਹੀ ਤੇ ਤੁਸੀਂ ਪਹਿਲਾਂ ਹੀ ਅਸਤੀਫਾ ਦੇ ਲਓ, ਕਿਉਂਕਿ ਜਦੋਂ ਤੁਸੀਂ ਤਖਤ ਤੇ ਬੈਠ ਜਾਂਦੇ ਹੋ ਤੇ ਤੁਸੀਂ ਸਮਝਦੇ ਕਿ ਤਖਤ ਹੁਣ ਮੇਰਾ ਹੀ ਆ, ਮੈਨੂੰ ਕੋਈ ਇੱਥੇ ਹਟਾ ਨਹੀਂ ਸਕਦਾ, ਜੇ ਕੋਈ ਹਟਾਊਗਾ ਤੇ ਉਹ ਗੁਨਾਹ ਕਰੂਗਾ। ਇਹ ਇਸੇ ਕਰਕੇ ਇਹ ਰੌਲਾ ਚੱਲਦਾ ਹੀ ਰਹਿਣਾ, ਵਿਵਾਦ ਚੱਲਦਾ ਹੀ ਰਹਿਣਾ ਹੈਗਾ। ਪਰ ਬਹੁਤ ਸਾਰੇ ਜਿਹੜੇ ਲੀਡਰ ਨੇ ਉਹ ਅਕਾਲੀ ਦਲ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ ਹੈਗਾ। ਜਦੋਂ ਅਕਾਲੀ ਦਲ ਉਹਨਾਂ ਦੀ ਛੁੱਟੀ ਕਰਦਾ ਫਿਰ ਅਕਾਲੀ ਦਲ ਮਾੜਾ ਹੋ ਜਾਂਦਾ। ਪ੍ਰਕਾਸ਼ ਸਿੰਘ ਬਾਦਲ ਵੀ ਪਹਿਲਾਂ ਲੋਕਾਂ ਨੂੰ ਮਾੜਾ ਲੱਗਦਾ ਸੀ, ਜਦੋਂ ਜਦੋਂ ਮਲਾਈਆਂ ਖਾਂਦੇ ਰਹੇ ਨੇ ਉਦੋਂ ਚੰਗੇ ਸੀ, ਜਦੋਂ ਮਲਾਈਆਂ ਨਹੀਂ ਮਿਲਣੀਆਂ ਬੰਦ ਹੋ ਗਿਆ ਮਾੜਾ ਹੋ ਗਿਆ।
ਤਾਂ ਹੀ ਤੇ ਗੱਲਾਂ ਤਾਂ ਹੀ ਗੱਲਾਂ ਹੋ ਰਹੀਆਂ ਕਿ ਜੇ ਸੁਖਬੀਰ ਸਿੰਘ ਬਾਦਲ ਅੱਜ ਮੰਨ ਲਓ ਮੁੱਖ ਮੰਤਰੀ ਹੁੰਦੇ ਜਾਂ ਉਹਨਾਂ ਦੀ ਸਰਕਾਰ ਹੁੰਦੀ, ਤਾਂ ਜਿਹੜੇ ਹੁਣ ਵਿਰੋਧ ਕਰ ਰਹੇ ਆ ਕਈ ਫੈਸਲਿਆਂ ਦਾ, ਕੀ ਉਦੋਂ ਸਟੈਂਡ ਲੈਂਦੇ?
ਉਹ ਸੁਖਬੀਰ ਸਿੰਘ ਬਾਦਲ ਦਾ ਵੀ ਇਹ ਹਾਲ ਆ। ਨਹੀਂ, ਉਹੀ ਨਾ, ਉਦੋਂ ਸਭ ਕੁਛ ਨਾ, ਕਿਉਂਕਿ ਸੱਤਾ ਸੱਤਾ ਦੇ ਵਿੱਚ ਤੁਹਾਨੂੰ ਬਹੁਤ ਕੁਝ ਹੋ ਜਾਂਦੇ ਨੇ। ਇੱਥੇ ਉਹ ਸਿੰਘ ਸਾਹਿਬਾਨ ਕਈ ਕਰੋੜਾਪਤੀ ਬਣ ਗਏ ਹੈਗੇ ਨੇ, ਪਹਿਲਾਂ ਵੀ ਲੋਕੀ ਜ਼ਿਕਰ ਕਰਦੇ ਹੈਗੇ ਨੇ, ਮੁਕਤਸਰ ਦੇ ਨਾਲ ਸੰਬੰਧ ਰੱਖਦੇ ਨੇ ਕਿ ਉਹ ਕੰਘੇ ਕੱਛੇ ਵੇਚਦੇ ਵੇਚਦੇ ਹੋਟਲਾਂ ਦੇ ਮਾਲਕ ਬਣ ਗਏ ਨੇ। ਹੋਰ ਵੀ ਜਥੇਦਾਰਾਂ ਦੀਆਂ ਪ੍ਰਾਪਰਟੀਆਂ ਬਥੇਰੀਆਂ ਬਣ ਜਾਂਦੀਆਂ ਹੈਗੀਆਂ ਨੇ, ਉਹ ਸਵਾਲ ਬਾਅਦ 'ਚ ਖੜ੍ਹੇ ਹੁੰਦੇ ਨੇ। ਹੁਣ ਕਿ ਅਕਾਲੀ ਦਲ ਇਸ ਵੇਲੇ ਢਲਦੇ ਪਰਛਾਵੇਂ 'ਚ, ਅਕਾਲੀ ਦਲ ਜੋ ਕੁਝ ਕਰ ਰਿਹਾ ਉਹਨਾਂ ਦਾ ਤੌਰ ਤਰੀਕਾ ਸਹੀ ਨਹੀਂ ਕਿਹਾ ਜਾ ਸਕਦਾ ਹੈਗਾ। ਇਸ ਕਰਕੇ ਅਕਾਲੀ ਦਲ ਨੂੰ ਵੀ ਇਹਨਾਂ ਵਿਵਾਦਾਂ ਤੋਂ ਦੂਰ ਰਹਿਣਾ ਚਾਹੀਦਾ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੀ ਅਕਾਲੀ ਦਲ ਦੇ, ਹਾਲਾਂਕਿ ਜਿਹੜੇ ਝੁੰਦਾ ਕਮੇਟੀ ਦੀ ਰਿਪੋਰਟ ਹੀ ਉਹ ਨਹੀਂ ਲਾਗੂ ਕੀਤੀ, ਇਸੇ ਕਰਕੇ ਅਕਾਲੀ ਦਲ ਇਹ ਦੇਣਾ ਦੇਖ ਰਿਹਾ ਹੈਗਾ। ਉਹਦੇ 'ਚ ਕਿਹਾ ਸੀ ਕਿ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਉਹ ਅਕਾਲੀ ਦਲ ਦੇ ਮੈਂਬਰ ਨਹੀਂ ਹੋ ਸਕਦੇ, ਉਹ ਐਮ ਐਲ ਏ ਦੀ ਟਿਕਟ ਨਹੀਂ ਬਣੂ। ਇੱਥੇ ਪਹਿਲਾਂ ਅਕਾਲੀ ਦਲ ਵਿੱਚ ਉਹੀ ਐਮ ਐਲ ਏ ਸੀ, ਉਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਤਾਂ ਹੀ ਤਾਂ ਪ੍ਰੋਬਲਮ ਪਿਆ ਨਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਮੈਂਬਰ ਆ ਉਹ ਆਪਣੇ ਟੱਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੌਸਪੀਟਲ ਜਾਂ ਕਾਲਜ ਜਾਂ ਸਕੂਲ ਦੇ ਵਿੱਚ ਨੌਕਰੀ ਨਹੀਂ ਲਵਾ ਸਕਦਾ। ਵੀਹ ਪੱਚੀ ਤੇ ਮੈਨੂੰ ਪਤਾ ਉਹਨਾਂ ਦੀ ਕਿਸੇ ਦੀ ਘਰ ਵਾਲੀ ਨੌਕਰੀ ਕਰਦੀ, ਕਦੀ ਨੂੰਹ ਕਰਦੀ, ਕਦੀ ਧੀ ਕਰਦੀ, ਕਿਸੇ ਦਾ ਭਰਾ ਕਰਦਾ, ਕਿਸੇ ਦੀ ਭੈਣ ਕਰਦੀ ਹੈਗੀ ਨਾ। ਇਹਨਾਂ ਨੇ ਜਲੂਸ ਤੇ ਕੱਢਿਆ ਹੀ ਹੈ ਅਕਾਲੀ ਦਲ ਵਾਲਿਆਂ ਨੇ, ਇਹਨਾਂ ਨੂੰ ਸੁਧਾਰ ਕਰਨ ਦੀ ਲੋੜ ਆ। ਉਹ ਦੂਜੀ ਗੱਲ ਇਹ ਹੈਗਾ ਕਿ ਇਹ ਮੰਗ ਆ ਸਮੇਂ ਦੀ ਕਿ ਇਹਨਾਂ ਨੂੰ ਨਵੇਂ ਨਿਯਮ ਤੇ ਬਣਾਉਣੇ ਪੈਣੇ। ਸਿੱਖ ਕੌਮ 'ਚ ਬਹੁਤ ਵੱਡੇ ਵਿਦਵਾਨ ਬੈਠੇ ਨੇ, ਤੁਸੀਂ ਰਿਟਾਇਰਡ ਹਾਈ ਕੋਰਟ ਤੋਂ ਜਾਂ ਸੁਪਰੀਮ ਕੋਰਟ ਦੇ ਜਸਟਿਸ ਲੈ ਲਓ ਜਾਂ ਚੰਗੇ ਮਾਹਿਰ ਐਡਵੋਕੇਟ ਲੈ ਲਓ, ਯੂਨੀਵਰਸਿਟੀਆਂ ਦੇ ਵਿੱਚ ਪ੍ਰੋਫੈਸਰ ਨੇ ਉਹਨਾਂ ਲੈ ਲਓ, ਇੱਕ ਸੇਵਾ ਸ਼ਰਤ ਤੇ ਬਣਨੀ ਚਾਹੀਦੀਆਂ। ਦੂਜੀ ਗੱਲ ਇਹ ਹੈਗੀ ਕਿ ਜਿਹੜਾ ਟਕਸਾਲ ਬਾਬਾ ਹਰਨਾਮ ਸਿੰਘ ਹੋਣੀ।
ਜੀ।
ਹੁਣ ਬਾਬਾ ਹਰਨਾਮ ਸਿੰਘ ਹੋਣਾ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤੇ ਉਹ ਵੀ ਬਿਲਕੁਲ ਨਾਲ ਸੀ।
ਹੂੰ।
ਤੁਸੀਂ ਦੇਖੋ ਟਕਸਾਲ ਵਾਲਿਆਂ ਦੇ ਕਹਿਣ ਤੇ ਹਨਾ ਸ਼੍ਰੀ ਦਰਬਾਰ ਸਾਹਿਬ ਗੋਲਡਨ ਟੈਂਪਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਨਾਮ ਤੇ ਗੁਰਦੁਆਰਾ ਬਣ ਗਿਆ, ਸ਼ਹੀਦੀ ਸਮਾਰਕ ਬਣ ਗਿਆ।
ਹੂੰ। ਹੂੰ।
ਆਉਣ ਵਾਲੇ ਸਮੇਂ ਦੇ ਵਿੱਚ ਮਹੱਤਤਾ ਕਿਹਦੀ ਰਹਿ ਜਾਏਗੀ ਉੱਥੇ, ਸ਼੍ਰੀ ਦਰਬਾਰ ਸਾਹਿਬ ਦੀ, ਅਕਾਲ ਤਖਤ ਸਾਹਿਬ ਦੀ, ਕਿ ਜਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਜਿਹੜਾ ਸਮਰਪਿਤ ਜਿਹੜਾ ਗੁਰਦੁਆਰਾ ਉੱਥੇ ਬਣਾਇਆ ਗਿਆ ਹਨਾ।
ਹੂੰ।
ਹਾਲਾਂਕਿ ਉੱਥੇ ਨਹੀਂ ਬਣਨਾ ਚਾਹੀਦਾ ਸੀ, ਲੇਕਿਨ ਬਣ ਗਿਆ। ਕਿਹਨੇ ਬਣਾਇਆ ਗਿਆ? ਅਕਾਲੀ ਦਲ ਨੇ। ਕਿਹਨਾਂ ਦੀ ਮੰਗ ਸੀ? baba harnam singh dhumma ਵਾਲਿਆਂ ਦੀ। ਤੇ ਬਾਬਾ ਹਰਨਾਮ ਸਿੰਘ ਧੁੰਮੇ ਦੇ ਪਿੱਛੇ ਕੌਣ ਆ, ਉਹ ਵੱਖਰੀ ਗੱਲ ਆ। ਹੁਣ ਸਵਾਲ ਉਹ ਕਹਿ ਰਹੇ ਨੇ ਕਿ ਵਿਧੀ ਵਿਧਾਨ ਨੂੰ ਲੈ ਕੇ ਉਹ ਕਹਿੰਦੇ ਇਕੱਠੇ ਹੋ ਜਾਓ।
ਹੂੰ।
ਹੁਣ ਸਵਾਲ ਹੈ ਕਿ ਹੌਲੀ ਹੌਲੀ ਪ੍ਰੈਸ਼ਰ ਬਣਾਉਣਗੇ ਲੋਕ ਕਿ ਜਿਹੜਾ ਵਿਧੀ ਵਿਧਾਨ ਆ ਉਹ ਬਣਨਾ ਚਾਹੀਦਾ।
ਹੂੰ।
ਹੁਣ ਵਿਧੀ ਵਿਧਾਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਕੀ ਜਿਹੜੇ ਇਹ ਇਹ ਜਿਹੜੇ ਕਾਨੂੰਨੀ ਮਾਹਿਰ ਨੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜਾ ਐਕਟ ਉੱਨੀ ਸੌ ਪੱਚੀ ਇਹ ਪਾਰਲੀਮੈਂਟ ਐਕਟ ਆ, ਇਹ ਕੀ ਉਹਦੇ 'ਚ ਚੇਂਜ ਹੋਏਗਾ, ਉਹਦੇ 'ਚ ਬਦਲਾਅ ਹੋਏਗਾ ਕਿ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਐਗਜ਼ੈਕਟਿਵ ਪਾਵਰ ਹੈਗੀਆਂ ਨੇ ਕਿ ਉਹ ਕਮੇਟੀ ਇੱਕ ਸਬ ਕਮੇਟੀ ਬਣਾ ਕੇ ਉਹਨੂੰ ਲਾਗੂ ਕਰ ਸਕਦੀ ਹੈਗੀ ਨੇ।
ਹੂੰ।
ਇਹ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਖੁੱਲ੍ਹ ਕੇ ਦੱਸਣਾ ਚਾਹੀਦਾ ਹੈਗਾ। ਔਰ ਹਰਨਾਮ ਸਿੰਘ ਬਾਬਾ ਧੁੰਮਾ ਦਾ ਜਿਹੜਾ ਵਾ ਉਹਦੇ ਪਿੱਛੇ ਜੇ ਉੱਥੇ ਗਏ ਨੇ, ਕੁੰਭ ਦੇ ਮੇਲੇ ਵੀ ਗਏ ਹੈਗੇ ਨੇ, ਉਹਨੂੰ ਲੈ ਕੇ ਵੀ ਲੋਕਾਂ ਨੇ ਤਾਂ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਹੈਗੇ ਨੇ ਕਿ ਕਿਉਂ ਗਏ ਨੇ।
ਜੀ। ਹੂੰ।
ਔਰ ਉਹਨਾਂ ਦੇ ਨਾਲ ਕੌਣ ਗਏ ਜਾ ਰਹੇ ਸੀ? ਇੱਕ ਸ਼ਿਵ ਸੈਨਾ ਦਾ ਪ੍ਰਧਾਨ।
ਹੂੰ।
ਸ਼ਿਵ ਸੈਨਾ ਦਾ ਪ੍ਰਧਾਨ ਜਿਹੜਾ ਵਾ ਉਹ ਰੋਜ਼ ਹੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੇ ਕਿੰਤੂ ਪਰੰਤੂ ਕਰਦੇ ਹੈਗੇ ਨੇ, ਤੇ ਉਹਨਾਂ ਦੇ ਨਾਲ ਉਹ ਜਾ ਰਹੇ ਸੀ ਜਦੋਂ ਇਸ਼ਨਾਨ ਕਰਨ ਜਾ ਰਹੇ ਨੇ। ਇਹ ਹੁਣ ਇਹ ਸਾਰੇ ਜਿਹੜੇ ਕਰੈਕਟਰ ਬਾਹਰ ਆ ਰਹੇ ਨੇ।
ਹੂੰ।
ਹੁਣ ਸਵਾਲ ਆ ਕਿ ਇੱਕ ਠੀਕ ਆ ਕਿ ਜਿਹੜਾ ਭਾਈ ਕੁਲ ਕੁਲਦੀਪ ਸਿੰਘ ਹੁਣਾਂ ਨੂੰ ਜਿਹੜਾ ਦਸਤਾਰਬੰਦੀ ਹੋਈ ਆ ਉਹਦਾ ਸਮਾਂ ਜਾਂ ਸਥਾਨ ਉਹ ਕੀ ਹੋਣਾ ਚਾਹੀਦਾ ਸੀ, ਪਰ ਜਦ ਹਾਲਾਤ ਇਹ ਪੈਦਾ ਕਰ ਕੀਤੇ ਗਏ ਹੈਗੇ ਨੇ ਕਿ ਦਸ ਵਜੇ ਤੋਂ ਪਹਿਲਾਂ ਉੱਥੇ ਪਹੁੰਚੋ, ਹੋ ਸਕਦਾ ਕਿ ਵਾਕਈ ਉੱਥੇ ਲੜਾਈ ਝਗੜਾ ਹੋ ਜਾਂਦਾ, ਉਹ ਫਿਰ ਸਟੇਟ ਦੀ ਜ਼ਿੰਮੇਵਾਰੀ।
ਹੂੰ। ਜੀ।
ਤੇ ਸਟੇਟ ਨੇ ਕੀ ਕੀਤਾ ਹੈਗਾ? ਸਟੇਟ ਨੇ ਉਹਨਾਂ baba budha dal ਵਾਲਿਆਂ ਦੀਆਂ ਮੈਸੇਜ ਤੇ ਵੀਡੀਓ ਬਣਾ ਬਣਾ ਕੇ ਸ਼ੇਅਰ ਕੀਤੀਆਂ ਨੇ, ਤੇ ਉਹ ਜਿਨ੍ਹਾਂ ਦੀ ਵੀਡੀਓ ਸ਼ੇਅਰ ਕੀਤੀਆਂ ਨੇ ਉਹਨਾਂ ਤੇ ਇਹ ਵੀ ਇਲਜ਼ਾਮ ਲੱਗੇ ਨੇ ਸੀ ਕਿ ਜਦੋਂ ਸੁਲਤਾਨਪੁਰ ਲੋਧੀ ਸਾਹਿਬ ਇੱਕ ਗੁਰਦੁਆਰੇ ਤੇ ਅੱਧੀ ਰਾਤ ਜਿਹੜਾ ਵਾ ਉਹ ਉਹਨਾਂ ਨੇ ਫਾਇਰਿੰਗ ਹੋਈ ਆ ਤੇ ਕਬਜ਼ਾ ਹੋਇਆ ਉੱਥੇ, ਤੇ ਉਹਦੇ ਇਲਜ਼ਾਮ ਲੱਗੇ ਕਿ ਸਟੇਟ ਦਾ ਹੱਥ ਆ। ਹੁਣ ਅਜਿਹੀ ਸਥਿਤੀ ਦੇ ਵਿੱਚ ਜਦੋਂ ਸਟੇਟ ਰੋਲ ਕਰਦੀ ਆ ਤੇ ਉਹਦੇ ਨਾਲ ਲਾਜ਼ਮੀ ਤੌਰ ਤੇ ਨੁਕਸਾਨ ਵੀ ਹੋ ਸਕਦਾ ਸੀ। ਹਾਲਾਂਕਿ ਜੇ ਉੱਥੇ ਕੁਝ ਖੂਨ ਖਰਾਬਾ ਹੋ ਜਾਂਦਾ ਤੇ ਕੌਮ ਦਾ ਵੀ ਜਲੂਸ ਨਿਕਲਣਾ ਸੀ ਔਰ ਪੰਜਾਬ ਸਰਕਾਰ ਦਾ ਵੀ ਨਿਕਲਣਾ ਸੀ, ਕਿਉਂਕਿ ਉਹ ਅੰਦਰ ਤੇ ਜੇ ਹੈਗੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਟਾਸਕ, ਜੇ ਬਾਹਰ ਆ ਕੇ ਰੌਲਾ ਪੈਂਦੇ ਤੇ ਹੋ ਜਾਂਦਾ ਕੰਮ ਦੋ ਧਿਰਾਂ ਦੇ ਵਿੱਚ ਆ। ਹੋ ਸਕਦਾ ਕਿ ਹੁਣ ਚਰਚਾ ਤੇ ਕਿ ਜੀ ਜਿੱਥੇ ਉਹ ਆ ਕੇ ਮੱਥਾ ਟੇਕਦੇ ਨੇ, ਪਰ ਕਈ ਕਹਿ ਰਹੇ ਨੇ ਕਿ ਜਿੱਥੇ ਮਹਾਰਾਜ ਦੇ ਪਾਠ ਚੱਲ ਰਹੇ ਸੀ ਉੱਥੇ ਜਾ ਕੇ ਉਹਨਾਂ ਨੇ ਜਿਹੜਾ ਵਾ ਦਸਤਾਰਬੰਦੀ ਹੋਈ ਆ। ਹਾਲਾਂਕਿ ਰਹਿਤ ਮਰਿਆਦਾ ਤੇ ਇਹ ਕਹਿੰਦੀ ਹੈ ਕਿ ਜਿੱਥੇ ਪਾਠ ਰੱਖੇ ਗਏ ਹੋਣ ਤੇ ਉੱਥੇ ਸਿਰਫ ਉਹੀ ਹੋ ਸਕਦੀ ਕਾਰਵਾਈ ਹੋ ਸਕਦੀ, ਦੂਜੀ ਕੋਈ ਕਾਰਵਾਈ ਨਹੀਂ ਹੋ ਸਕਦੀ। ਕਿਉਂਕਿ ਇੰਨਾ ਹੀ ਸਵਾਲ ਖੜ੍ਹੇ ਕੀਤੇ ਸੀ ਨਾ ਕਿ Giani Harpreet Singh ਹੋਣਾ ਨੇ ਰੋਕ ਕੇ ਤੇ ਆਪਣੀ ਗੱਲ ਕੀਤੀ ਹੈਗੀ ਆ। ਇਹ ਰਹਿਤ ਮਰਿਆਦਾ ਤੇ ਭੰਗ ਹੋਈ ਆ, ਪਰ ਨਾਲ ਦੀ ਨਾਲ ਇਹ ਵੀ ਹੈ ਕਿ ਉਹਨਾਂ ਨੂੰ ਲੋੜ ਕਿਉਂ ਪਈ, ਉਹ ਕਿਉਂ ਮਜਬੂਰ ਹੋਏ ਕਿ ਦਸ ਵਜੇ ਦਾ ਟਾਈਮ ਦਿੱਤੇ ਢਾਈ ਵਜੇ ਉਹਨਾਂ ਨੂੰ ਕਰਨਾ ਪਿਆ, ਕਿਉਂਕਿ ਬਾਹਰ ਉਹਨਾਂ ਲੱਗਦਾ ਕਿ ਜੇ ਵੱਡੀ ਪੱਧਰ 'ਤੇ ਲੋਕ ਇਕੱਠੇ ਹੋ ਜਾਂਦੇ ਤੇ ਲੜਾਈ ਝਗੜਾ ਵੀ ਹੋ ਸਕਦਾ ਸੀ, ਉਹਦੀ ਭਰਪਾਈ ਕੌਣ ਹੁੰਦੇ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਹੁਣ ਪ੍ਰਧਾਨ ਨਹੀਂ ਹੈਗਾ, ਹੁਣ ਨਵਾਂ ਇਹਨਾਂ ਦਾ ਬਜਟ ਆਉਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹਨੂੰ ਲੈ ਕੇ ਸ਼ਾਇਦ ਹੋ ਸਕਦਾ ਕਿ balwinder singh bhunder ਸਾਹਿਬ ਕਾਰਜਕਾਰੀ ਪ੍ਰਧਾਨ ਉਹ ਮੀਟਿੰਗਾਂ ਵੀ ਕਰ ਰਹੇ ਹੋਣਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿ ਬਜਟ ਦੇ ਵਿੱਚ ਰੌਲਾ ਨਾ ਪਵੇ ਉਹਦੀ, ਕਿਉਂਕਿ ਹੁਣ ਸਾਰੀ ਜਿਹੜੀ ਕਾਰਵਾਈ ਆ ਉਹ ਰਘੂਜੀਤ ਸਿੰਘ ਵਿਰਕ ਨਹੀਂ ਕਰ ਰਹੇ ਨੇ। ਪਰ ਇਹ ਹੈ ਕਿ ਪਾਰਟੀ ਇਸ ਟਾਈਮ 'ਤੇ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਅਕਾਲੀ ਦਲ ਦਾ ਕੋਈ ਪ੍ਰਧਾਨ ਨਹੀਂ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਨਹੀਂ ਆ, ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਫੁੱਲ ਫਲੈਸ਼ ਹੋਣਾ ਚਾਹੀਦਾ, ਕਾਰਜਕਾਰੀ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਸੁਪਰੀਮ ਆ। ਬਾਕੀ ਜਿਹੜੇ ਤਖਤ ਨੇ ਉਹ ਵੀ ਸੁਪਰੀਮ ਹੈ, ਲੇਕਿਨ ਅਕਾਲ ਤਖਤ ਇਹ ਕਿ ਜੋ ਛੇਵੇਂ ਪਾਤਸ਼ਾਹ ਸਾਹਿਬ ਨੇ ਹੀ ਸਾਨੂੰ ਦੇ ਕੇ ਗਏ ਨੇ, ਇਸ ਕਰਕੇ ਉਹਦਾ ਜਥੇਦਾਰ ਵੀ ਹੋਣਾ ਬੜਾ ਜ਼ਰੂਰੀ ਆ। ਇਹ ਤੇ ਜਥੇਦਾਰ ਸਾਹਿਬ ਨੂੰ ਚਾਹੀਦਾ, ਜਿਹੜੇ ਨਵੇਂ ਜਥੇਦਾਰ ਜਥੇਦਾਰ ਸਾਹਿਬ ਨੇ ਭਾਈ ਕੁਲਦੀਪ ਸਿੰਘ ਹੋਣੀ, ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਡਾਇਰੈਕਸ਼ਨ ਪਾਸ ਕਰਨ ਕਿ ਇਹ ਜਿਹੜਾ ਕੌਮ ਦੇ ਵਿੱਚ ਦੁਬਿਧਾ ਪਈ ਹੈ, ਇਹਦੀਆਂ ਸੇਵਾ ਸ਼ਰਤਾਂ ਕਰਨ ਵਾਸਤੇ ਕਮੇਟੀ ਬਣਾਈ ਜਾਵੇ ਔਰ ਉਹ ਕਮੇਟੀ ਨੂੰ ਟਾਈਮ ਦਿੱਤਾ ਜਾਵੇ, ਇੱਕ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ, ਕਿ ਸੇਵਾ ਸ਼ਰਤਾਂ ਤੈਅ ਕੀਤੀਆਂ ਜਾਣ ਤਾਂ ਜੋ ਭਵਿੱਖ ਦੇ ਵਿੱਚ ਕੋਈ ਕਿੰਤੂ ਪਰੰਤੂ ਨਾ ਹੋਵੇ। ਔਰ ਦੂਜੀ ਗੱਲ, ਜੇ ਇਹਨਾਂ ਨੇ ਇਹਨਾਂ ਦਿਨਾਂ ਇਸ ਸਮੇਂ ਦੇ ਵਿੱਚ ਨਾ ਇਹ ਕੰਮ ਕੀਤਾ ਗਾ ਤੇ ਲਾਜ਼ਮੀ ਤੌਰ 'ਤੇ ਹੋ ਸਕਦਾ ਕਿ ਜਿਹੜਾ ਇਹ ਜਿਹੜਾ ਮਸਲਾ ਸਰਬੱਤ ਖਾਲਸਾ ਫਿਰ ਕਿਤੇ ਬਣਾਉਣਾ ਪਵੇ ਔਰ ਸਰਬੱਤ ਖਾਲਸੇ ਦੇ ਦੌਰਾਨ ਫਿਰ ਜਿਹੜੇ ਕਿਸੇ ਨੂੰ ਜਥੇਦਾਰੀ ਨਿਯੁਕਤ ਕੀਤੀ ਜਾਵੇ। ਹੁਣ ਜੇ ਤਾਂ ਭਾਈ ਬਲਜੀਤ ਸਿੰਘ ਹੋਣੀ ਪਾ ਰਹੇ ਨੇ ਵੀ ਦਸਤਾਰਬੰਦੀ ਜਿਹੜੀ ਆ, ਉਹਨਾਂ ਦੀ ਵੀ ਕਿਹੜੀ ਹੋਈ ਹੈ ਉਹ ਵੀ ਕੋਈ ਰਹਿਤ ਮਰਿਆਦਾ ਦੇ ਨਹੀਂ।
ਜੀ,
ਇਸ ਕਰਕੇ ਇਹ ਜਿਹੜੇ ਜਿੰਨੇ ਵਿਵਾਦ ਨੇ ਕਿ ਜਥੇਦਾਰ ਸਾਹਿਬ ਇੱਕ ਤੇ ਸਰਬੱਤ ਖਾਲਸਾ ਜਿਹੜੇ ਚੱਬੇ ਹੋਇਆ ਸੀ ਉਹ ਚੱਲ ਚੱਲੀ ਜਾ ਰਹੇ ਨਾਲ ਦੀ ਨਾਲ, ਜਿਨ੍ਹਾਂ ਨੂੰ ਮੁਤਵਾਜੀ ਜਥੇਦਾਰ ਕਹਿੰਦੇ ਨੇ। ਦੂਜੇ ਜਿਹੜੇ ਇਹ ਜਿਹੜੇ ਪੰਥਕ ਰਵਾਇਤਾਂ ਦੇ ਮੁਤਾਬਕ ਜਥੇਦਾਰ ਨਿਯੁਕਤੀਆਂ ਹੋਣੀਆਂ ਚਾਹੀਦੀਆਂ, ਉਸ 'ਤੇ ਵੀ ਸਵਾਲ ਖੜ੍ਹੇ ਨੇ। ਇਹਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂ ਜਿਹੜੇ ਨਵੇਂ ਜਥੇਦਾਰ ਸਾਹਿਬ ਨੇ, ਜਿਸ ਤੋਂ ਕੌਮ ਨੂੰ ਬਹੁਤ ਸਾਰੀਆਂ ਆਸਾਂ ਔਰ ਉਹਨਾਂ ਨੇ ਆਪਣਾ ਜਿਹੜਾ ਏਜੰਡਾ ਸਪਸ਼ਟ ਵੀ ਕਰ ਦਿੱਤਾ, ਉਹਨਾਂ ਨੂੰ ਚਾਹੀਦਾ ਹੈਗਾ ਕਿ ਘੱਟੋ ਘੱਟ ਇਸ ਟਾਈਮ ਜਿਹੜੀ ਸਮੇਂ ਦੀ ਸਭ ਤੋਂ ਵੱਡੀ ਮੰਗ ਆ ਉਹ ਆ ਕਿ ਜਥੇਦਾਰ ਜਾਂ ਸਿੰਘ ਸਾਹਿਬਾਨ ਦੀਆਂ ਜਿਹੜੀਆਂ ਸੇਵਾ ਸ਼ਰਤਾਂ ਨਿਯੁਕਤੀਆਂ ਉਹ ਕੀ ਹੋਣੇ ਚਾਹੀਦਾ, ਉਹਨੂੰ ਲੈ ਕੇ ਉਹਨਾਂ ਨੂੰ ਆਪ ਹੀ ਇੱਕ ਕਮੇਟੀ ਬਣਾਉਣ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਜਾਰੀ ਕਰਨੇ ਚਾਹੀਦੇ ਨੇ।